ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਪੰਜਾਬ ਦੇ ਕਰਮਚਾਰੀਆਂ ਦੇ ਲਈ ਪੁਰਾਣੀ ਪੈਨਸ਼ਨ ਬਹਾਲੀ ਦਾ ਵੱਡਾ ਮੁੱਦਾ ਜਿਹੜਾ ਹੈ ਬਣ ਗਿਆ ਹੈ। ਦੂਸਰੀ ਸਟੇਟ ਹਿਮਾਚਲ ਪ੍ਰਦੇਸ਼ ਦੇ ਅਤੇ ਰਾਜਸਥਾਨ, ਇਹਨਾਂ ਸਟੇਟਾਂ ਦੇ ਵਿੱਚ ਬਾਅਦ ਜਿਹੜਾ ਕਿ ਬਾਅਦ ਦੇ ਵਿੱਚ ਐਲਾਨ ਕੀਤਾ ਗਿਆ ਸੀ, ਸੋ ਜੋ ਕਿ ਲਾਗੂ ਵੀ ਕਰ ਚੁੱਕੇ ਹੈ। ਪੰਜਾਬ ਸਰਕਾਰ ਨੇ ਜਿਹੜੀ ਮੈਨੀਫੈਸਟੋ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਸੀ, ਪੁਰਾਣੀ ਪੈਨਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਨੇ ਕੀ ਕੀ ਕਦਮ ਉਠਾਏ ਹਨ, ਇਹ ਵੀ ਜਿਹੜਾ ਆਪ ਜੀ ਨੂੰ ਦੱਸ ਦਿੰਦੇ ਆ। ਇਹਨਾਂ ਨੇ ਸਭ ਤੋਂ ਪਹਿਲਾਂ ਵੀ ਜਦੋਂ ਵੀ ਸਾਡੀ ਸਰਕਾਰ ਜਿਹੜੀ ਕਿ ਆਪ ਸਰਕਾਰ ਬਣੀ ਸੀ, ਪਹਿਲਾਂ OPS ਲਾਗੂ ਕਰੋਗੇ, ਲੇਕਿਨ 3 ਸਾਲ ਹੋ ਗਏ ਨੇ, ਅਜੇ ਤੱਕ OPS ਬਾਰੇ ਕੋਈ ਵੀ ਕਦਮ ਜਿਹੜਾ ਨਹੀਂ ਉਠਾਇਆ ਗਿਆ ਹੈ। ਉਹ OPS ਲਾਗੂ ਕਰਨ ਦਾ ਸਰਕਾਰ ਦੇ ਵੱਲੋਂ ਇੱਕ ਬਹੁਤ ਹੀ ਵੱਡਾ ਜਿਹੜਾ ਬਿਆਨ ਆਇਆ ਹੈ, ਆ ਜਾਂਦਾ ਹੈ ਕਿ ਵਿੱਤੀ ਸੰਕਟ ਦੇ ਕਾਰਨ ਕਰਕੇ ਅਸੀਂ OPS ਲਾਗੂ ਨਹੀਂ ਕਰ ਸਕਦੇ ਹਾਂ, ਪੰਜਾਬ ਦੇ ਕੋਲੋਂ ਫੰਡ ਨਹੀਂ ਹੈ। ਵੋਟਾਂ ਸਮੇਂ ਆਪ ਨੇ ਐਲਾਨ ਕਰਿਆ ਸੀ ਕਿ ਸਾਡੀ ਸਰਕਾਰ ਬਣਨ ਤੇ OPS ਲਾਗੂ ਕਰਾਂਗੇ। ਜਦੋਂ ਸਾਡੀ ਸਰਕਾਰ ਬਣੇਗੀ, ਉਸ ਸਮੇਂ ਕੋਈ ਫੰਡ ਦਾ ਤਾਂ ਜ਼ਿਕਰ ਨਹੀਂ ਕੀਤਾ ਸੀ ਜ਼ਿਕਰ। ਇਸੇ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਤੇ ਦਾ ਜਿਹੜਾ ਪੈਨਸ਼ਨਰ ਦਾ ਛੇਵਾਂ ਪੇ ਕਮਿਸ਼ਨ ਹੈ, 18,228 ਕਰੋੜ ਰੁਕਿਆ ਹੋਇਆ ਹੈ। ਕਰਮਚਾਰੀ ਸੰਘਰਸ਼ ਤੇ ਧਰਨੇ ਕਰ ਰਹੇ ਹਨ ਕਿਉਂਕਿ 6 ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ। ਕਰਮਚਾਰੀਆਂ ਦਾ ਸੰਘਰਸ਼ ਹੌਲੀ ਹੌਲੀ ਜਿਹੜਾ ਚੱਲ ਰਿਹਾ ਹੈ। ਸਾਰੇ ਹੀ ਕਰਮਚਾਰੀ ਜਿਹੜੀ ਕਿ ਜਥੇਬੰਦੀਆਂ ਨੂੰ ਇੱਕ ਮੰਚ ਤੇ ਆ ਕੇ ਸਰਕਾਰ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਕਰਨਾ ਪੈਣਾ ਹੈ, ਫਿਰ OPS pay commission ਦਾ ਏਰੀਅਰ ਰਿਲੀਜ਼ ਹੋਏਗਾ। ਜੀ ਹਾਂ, ਕਿਉਂਕਿ ਜਿਸ ਦੇ ਤਰ੍ਹਾਂ 3 ਸਾਲ ਦਾ ਟਾਈਮ ਜਿਹੜਾ ਹੈ ਲੰਘ ਚੁੱਕਿਆ, 2 ਸਾਲ ਦਾ ਟਾਈਮ ਬਾਕੀ ਹੈ। ਜਿੰਨੀਆਂ ਵੀ ਅਗਲੀ ਅਲੱਗ-ਅਲੱਗ ਜਥੇਬੰਦੀਆਂ ਨੇ, ਸਾਰੀਆਂ ਇੱਕ ਮੰਚ ਤੇ ਆ ਕੇ ਬਹੁਤ ਵੱਡਾ ਸੰਘਰਸ਼ ਸਰਕਾਰ ਦੇ ਖਿਲਾਫ ਜਿਹੜਾ ਕਿ OPS ਦੀ ਮੰਗ ਕਰਨ। ਜੋ ਸਰਕਾਰ ਨੇ ਵੋਟਾਂ ਸਮੇਂ ਕਰਮਚਾਰੀਆਂ ਦੇ ਵਾਅਦੇ ਕੀਤੇ ਸੀ, ਉਹ ਇਹਨਾਂ ਨੂੰ ਯਾਦ ਕਰਵਾਏ ਜਾਣ। ਜੋ ਵੀ ਦਫ਼ਤਰ ਦੇ ਵਿੱਚ ਕਰਮਚਾਰੀ ਕੰਮ ਕਰਦੇ ਹਨ, ਕਈ ਕਰਮਚਾਰੀਆਂ ਨੂੰ OPS ਲਾਗੂ ਹੈ, ਕਈਆਂ ਤੇ NPS ਲਾਗੂ ਹੈ, ਕੰਮ ਇੱਕੋ ਤਰ੍ਹਾਂ ਦਾ ਕਰਦੇ ਹਨ। ਜੇਕਰ ਮੰਨੀਏ ਤਾਂ ਸਾਰਿਆਂ ਤੋਂ ਵਧੀਆ OPS ਹੈ। ਸਾਰੇ ਹੀ ਦਫ਼ਤਰੀ ਕਰਮਚਾਰੀਆਂ ਨੂੰ ਆਪਣੇ ਸਾਥ ਲੈ ਕੇ ਇੱਕ ਮੰਚ ਤੇ ਇਕੱਠੇ ਕਰਕੇ ਸਰਕਾਰ ਦੇ ਖਿਲਾਫ OPS ਦੀ ਮੰਗ ਕਰਨ, ਫਿਰ ਕਿਤੇ ਜਾ ਕੇ ਲਾਗੂ ਹੋਏਗੀ। ਇਹ ਸੀ ਅੱਜ ਦੀ ਨਵੀਂ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਜੀ। ਧੰਨਵਾਦ ਜੀ।